ਮੇਰੇ ਸਾਰੇ ਹੀ ਯੂਟਿਊਬ ਚੈਨਲ ਦੇ ਦਰਸ਼ਕਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਤੁਹਾਡੇ ਨਾਲ ਜੋ ਕਵਿਤਾ ਸਾਂਝੀ ਕਰਨੀ ਹੈ, ਇਹ ਲਿਖੀ ਹੋਈ ਹੈ ਫਿਰੋਜ਼ਦੀਨ ਸ਼ਰਫ ਜੀ ਦੀ। ਇਹਨਾਂ ਨੂੰ ਅਸੀਂ ਲਹਿੰਦੇ ਪੰਜਾਬ ਦਾ ਵੀ ਤੇ ਚੜ੍ਹਦੇ ਪੰਜਾਬ ਦਾ ਵੀ ਕਵੀ ਕਹਿ ਸਕਦੇ ਹਾਂ, ਕਿਉਂਕਿ ਪਾਰਟੀਸ਼ਨ ਤੋਂ ਬਾਅਦ ਇਹ ਪਾਕਿਸਤਾਨ ਚਲੇ ਗਏ ਸਨ, ਪਰ ਇਹਨਾਂ ਦਾ ਜਨਮ ਜਿਹੜਾ ਹੈ ਉਹ ਅੰਮ੍ਰਿਤਸਰ ਵਿਖੇ ਹੋਇਆ ਸੀ। ਤੇ ਉਹਨਾਂ ਦੀ ਪਹਿਲਾਂ ਮੈਂ ਜੀਵਨੀ ਆਪ ਜੀ ਨਾਲ ਸਾਂਝੀ ਕਰਾਂਗਾ ਬਹੁਤ ਸੰਖੇਪ ਦੇ ਵਿੱਚ, ਤੇ ਨਾਲ ਹੀ ਜਿਹੜੀ ਇਹਨਾਂ ਦੀ ਮੈਂ ਨਜ਼ਮ ਤੁਹਾਡੇ ਨਾਲ ਸਾਂਝੀ ਕਰਨੀ ਹੈ ਜਾਂ ਕਵਿਤਾ ਕਹਿ ਲਓ, ਉਹਦਾ ਸਿਰਲੇਖ ਹੈ ਕੁਰਬਾਨੀ। ਤੇ ਉਹਦੇ ਬਾਰੇ ਵੀ ਕਵਿਤਾ ਪੜ੍ਹਨ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਾਂਗਾ ਕਿ ਉਹ ਕਿਸ ਹਾਲਾਤ ਦੇ ਵਿੱਚ ਲਿਖੀ। ਤੇ ਆਓ ਪਹਿਲਾਂ ਆਪਾਂ ਫਿਰੋਜ਼ਦੀਨ ਸ਼ਰਫ ਜੀ ਦੀ ਜ਼ਿੰਦਗੀ ਤੇ ਝਾਤ ਪਾਈਏ। ਫਿਰੋਜ਼ਦੀਨ ਸ਼ਰਫ ਜੀ ਦਾ ਜਨਮ ਅਠਾਰਾਂ ਸੌ ਅਠਾਨਵੇਂ ਈਸਵੀ ਵਿੱਚ ਰਾਜਾ ਸਾਂਸੀ, ਜਿਹੜਾ ਕਿ ਆਪਣਾ ਏਅਰਪੋਰਟ ਵੀ ਅੱਜ ਰਾਜਾ ਸਾਂਸੀ ਜਾਂ ਆਪਣਾ ਅੰਮ੍ਰਿਤਸਰ ਦੇ ਵਿੱਚ, ਉਹ ਇਲਾਕੇ ਦਾ ਨਾਂ ਹੈ, ਨੇੜਲੇ ਪਿੰਡ ਤੋਲਾ ਨੰਗਲ ਅੰਮ੍ਰਿਤਸਰ ਵਿਖੇ ਹੋਇਆ। ਆਪ ਦੇ ਪਿਤਾ ਖਾਨ ਵੀਰ ਖਾਂ ਰੇਲਵੇ ਪੁਲਿਸ ਵਿੱਚ ਸਿਪਾਹੀ ਲੱਗੇ ਹੋਏ ਸਨ। ਪਿਤਾ ਦੀ ਮੌਤ ਉਪਰੰਤ ਆਪ ਆਪਣੇ ਨਾਨਕੇ ਲਾਹੌਰ ਆ ਗਏ। ਚੌਦਾਂ ਪੰਦਰਾਂ ਵਰ੍ਹਿਆਂ ਦੀ ਉਮਰ ਵਿੱਚ ਸ਼ਰਫ ਜੀ ਨੇ ਬੈਂਤਬਾਜ਼ੀ ਸ਼ੁਰੂ ਕਰ ਦਿੱਤੀ, ਭਾਵ ਲਿਖਣਾ ਸ਼ੁਰੂ ਕਰ ਦਿੱਤਾ। ਕਵੀ ਦਰਬਾਰਾਂ ਰਾਹੀਂ ਮਾਨਤਾ ਪ੍ਰਾਪਤ ਕਰ ਲਈ। ਆਪ ਮੁਹੰਮਦ ਰਜ਼ਮਾਨ ਹਮਦਮ ਦੇ ਸ਼ਾਗਿਰਦ ਸਨ। ਸ਼ਰਫ ਲਗਭਗ ਤਿੰਨ ਦਹਾਕੇ ਕਵੀ ਦਰਬਾਰਾਂ ਵਿੱਚ ਪਹਿਲੀ ਕਤਾਰ ਦੇ ਕਵੀਆਂ ਵਿੱਚ ਛਾਏ ਰਹੇ। ਆਪ ਦੀ ਕਾਵਿਕ ਸੂਝ ਅਤੇ ਰਸੀਲੀ ਰਸੀਲੀ ਤੇ ਸੁਰੀਲੀ ਆਵਾਜ਼ ਸਰੋਤਿਆਂ ਨੂੰ ਮੋਹ ਲੈਂਦੀ। ਆਪ ਨੂੰ ਪੰਜਾਬੀ ਬੁਲਬੁਲ ਕਹਿ ਕੇ ਵੀ ਸਤਿਕਾਰਿਆ ਜਾਂਦਾ ਸੀ, ਕਿਉਂਕਿ ਇਹ ਆਪਦੀ ਜਿਹੜੀ ਵੀ ਕਵਿਤਾ ਲਿਖਦੇ ਸੀ ਉਹ ਫਿਰ ਉਹ ਪੜ੍ਹ ਕੇ ਵੀ ਦੱਸਦੇ ਸਨ ਜਾਂ ਸੁਣਾਉਂਦੇ ਸਨ ਕਵੀ ਦਰਬਾਰਾਂ ਵਿੱਚ।
ਦੇਸ਼ ਵੰਡ ਉਪਰੰਤ ਆਪ ਪਾਕਿਸਤਾਨ ਚਲੇ ਗਏ। ਦੋ ਤਿੰਨ ਵਾਰ ਆਪ ਭਾਰਤ ਆਏ ਤਾਂ ਲੋਕਾਂ ਨੇ ਅੱਖਾਂ ਤੇ ਬਿਠਾ ਲਿਆ। ਉੱਨੀ ਸੌ ਤਰਵੰਜਾ ਈਸਵੀ ਵਿੱਚ ਪੈਪਸੂ ਸਰਕਾਰ ਨੇ, ਕਿਉਂਕਿ ਕਈ ਲੋਕ ਜਾਣਦੇ ਨੇ, ਕਈ ਨਹੀਂ ਵੀ ਜਾਣਦੇ, ਜਿਹੜਾ ਪੈਪਸੂ ਸਟੇਟ ਹੈ ਉਹ ਵੀ ਹੁੰਦੀ ਸੀ, ਜਿਹੜਾ ਕਿ ਅੱਜ ਜ਼ਿਲ੍ਹਾ ਫਰੀਦਕੋਟ ਤੇ ਪਟਿਆਲਾ ਜਿਹੜੀ ਰਿਆਸਤ ਸੀ ਤੇ ਫਰੀਦਕੋਟ ਰਿਆਸਤ ਕਹਿ ਲਓ, ਉਹ ਜਿਹੜਾ ਹਿੱਸਾ ਸੀ ਇਹਨਾਂ ਨੂੰ ਪੈਪਸੂ ਕਿਹਾ ਜਾਂਦਾ ਸੀ। ਗਿਆਨੀ ਜੈਲ ਸਿੰਘ ਨੇ ਵੀ ਆਪਣਾ ਜਿਹੜਾ ਪੋਲੀਟੀਸ਼ਨ ਦਾ ਜਿਹੜਾ ਸ਼ੁਰੂਆਤ ਕੀਤੀ ਉਹ ਪੈਪਸੂ ਤੋਂ ਹੀ ਕੀਤੀ ਸੀ, ਉਹਦੇ ਮਿਨਿਸਟਰ ਵੀ ਸਨ। ਪਰ ਬਾਅਦ ਦੇ ਵਿੱਚ ਜਿਹੜਾ ਇਹ ਪੈਪਸੂ ਤੇ ਪੰਜਾਬ ਇਕੱਠੇ ਕਰ ਦਿੱਤੇ ਸਨ। ਜਿਵੇਂ ਕਿ ਤੁਹਾਨੂੰ ਆਪ ਸਾਰਿਆਂ ਨੂੰ ਪਤਾ, ਪੈਪਸੂ ਟਰਾਂਸਪੋਰਟ ਵੀ ਅਜੇ ਵੀ ਚੱਲ ਰਹੀ ਹੈ। ਉਹਨੂੰ ਪੈਪਸੂ ਦਾ ਇਲਾਕਾ ਕਿਹਾ ਜਾਂਦਾ ਸੀ ਜਾਂ ਪੈਪਸੂ ਸਟੇਟ ਕਹੀ ਜਾਂਦੀ ਸੀ। ਪੈਪਸੂ ਸਰਕਾਰ ਨੇ ਆਪ ਨੂੰ ਸ਼੍ਰੋਮਣੀ ਸਾਹਿਤਕਾਰ ਵਜੋਂ ਸਨਮਾਨਿਤ ਕੀਤਾ। ਤੇਰਾਂ ਮਾਰਚ ਉੱਨੀ ਸੌ ਪਚਵੰਜਾ ਨੂੰ ਸ਼ਰਫ ਆਪਣੇ ਅਣਗਿਣਤ ਸਨੇਹੀਆਂ ਅਤੇ ਪ੍ਰਸ਼ੰਸਕਾਂ ਨੂੰ ਸਦੀਵੀ ਵਿਛੋੜਾ ਦੇ ਗਏ। ਇਹ ਸੀ ਉਹਨਾਂ ਦੀ ਸੰਖੇਪ ਜਿਹੀ ਜੀਵਨੀ ਤੇ ਉਹਨਾਂ ਦੀ ਜਿਹੜੀ ਮੈਂ ਨਜ਼ਮ ਤੁਹਾਡੇ ਨਾਲ ਸਾਂਝੀ ਕਰਨੀ ਹੈ ਕੁਰਬਾਨੀ, ਉਹਦੇ ਬਾਰੇ ਵੀ ਥੋੜ੍ਹਾ ਜਿਹਾ ਤੁਹਾਨੂੰ ਮੈਂ ਦੱਸਾਂਗਾ ਜਾਂ ਦੱਸ ਰਿਹਾ ਹਾਂ। ਤੇ ਇਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ। ਕੁਰਬਾਨੀ ਬਾਰੇ ਇਹ ਖਿਆਲ ਨੇ ਕਿ ਵੀਹਵੀਂ ਸਦੀ ਦੇ ਮੁੱਢਲੇ ਦਹਾਕਿਆਂ ਵਿੱਚ ਦੇਸ਼ ਦੀ ਆਜ਼ਾਦੀ ਲਈ ਚੱਲ ਰਿਹਾ ਕੌਮੀ ਅੰਦੋਲਨ ਪੂਰੀ ਚੜ੍ਹ ਤੇ ਸੀ। ਵੀਹਵੀਂ ਸਦੀ ਦੇ ਪਹਿਲੇ ਦੋ ਦਹਾਕੇ, ਭਾਵ ਉੱਨੀ ਸੌ ਦਸ ਤੋਂ ਸ਼ੁਰੂ ਹੋ ਕੇ ਕਹਿ ਲਓ, ਤੇ ਐਵੇਂ ਹੀ ਉੱਨੀ ਸੌ ਛੱਬੀ ਦੇ ਵਿੱਚ ਵੀ ਕਾਂਗਰਸ ਪਹਿਲੀ ਦਫਾ ਹੋਂਦ ਦੇ ਵਿੱਚ ਆਈ ਸੀ। ਵੈਸੇ ਤਾਂ ਪਹਿਲਾਂ ਹੀ ਜਿਹੜੇ ਫਰੀਡਮ ਫਾਈਟਰ ਹੁੰਦੇ ਸਨ, ਪਰ ਜਿਹੜੀ ਕਾਂਗਰਸ ਹੋਂਦ ਦੇ ਵਿੱਚ ਆਈ ਹੈ ਇਹ ਉੱਨੀ ਸੌ ਛੱਬੀ ਦੇ ਲਾਗੇ ਤਾਗੇ ਹੀ ਆਈ ਹੈ। ਦੇਸ਼ ਭਗਤੀ ਦੇ ਜਜ਼ਬੇ ਦਾ ਪ੍ਰਭਾਵ ਲੋਕ ਜੀਵਨ ਤੇ ਹਰੇਕ ਪੱਖ ਤੇ ਨਜ਼ਰ ਆਉਂਦਾ ਸੀ। ਅਜਿਹੇ ਜੋਸ਼ ਭਰੇ ਤੇ ਉਤਸ਼ਾਹੀ ਵਾਤਾਵਰਨ ਵਿੱਚ ਦੇਸ਼ ਭਗਤਾਂ ਅੰਦਰ ਆਜ਼ਾਦੀ ਪ੍ਰਾਪਤ ਲਈ ਸਭ ਕੁਝ ਕੁਰਬਾਨ ਕਰਨ ਦਾ ਜਜ਼ਬਾ ਠਾਠਾਂ ਮਾਰਦਾ ਸੀ। ਦੇਸ਼ ਭਗਤੀ ਦੇ ਅਜਿਹੇ ਸੱਚੇ ਸੁੱਚੇ ਜਜ਼ਬੇ ਨੂੰ ਇਸ ਕਵਿਤਾ ਰਾਹੀਂ ਸੁਹਾਜਤਮਕ ਅਭਿਵਿਅਕਤੀ ਪ੍ਰਦਾਨ ਕੀਤੀ ਗਈ ਹੈ। ਆਜ਼ਾਦੀ ਦੇ ਸੰਘਰਸ਼ ਦੌਰਾਨ ਦੇ ਜਿੰਨੇ ਵੀ ਉਹ ਫਰੀਡਮ ਫਾਈਟਰ ਸਨ, ਜਿਹੜੇ ਕਿ ਸ਼ਹੀਦ ਵੀ ਹੋਏ ਹਨ, ਨੇ ਅਣਗਿਣਤ ਕਸ਼ਟ ਝੱਲੇ ਤੇ ਕੁਰਬਾਨੀਆਂ ਦਿੱਤੀਆਂ। ਜਿਵੇਂ ਕਿ ਸਭ ਤੋਂ ਜ਼ਿਆਦਾ ਜਿਹੜੀਆਂ ਕੁਰਬਾਨੀਆਂ ਸਾਡੇ ਪੰਜਾਬ ਦੇ ਵਿੱਚੋਂ ਸਾਡੇ ਸਿੱਖ ਸਿੱਖਾਂ ਨੇ ਦਿੱਤੀਆਂ। ਕਵੀ ਅਜਿਹੇ ਜੁਝਾਰੂ ਦੇਸ਼ ਭਗਤਾਂ ਦੇ ਬਹਾਦਰੀ ਭਰੇ ਕਾਰਨਾਮਿਆਂ ਦਾ ਗੁਣ ਗਾਇਨ ਕਰਦਿਆਂ ਉਹਨਾਂ ਨੂੰ ਸ਼ੇਰ ਤੇ ਬਾਜ ਵੀ ਆਖਦਾ ਹੈ, ਭਾਵ ਇਸ ਕਵਿਤਾ ਦੇ ਵਿੱਚ, ਤੇ ਉਹ ਸੀ ਵੀ। ਦੂਜੇ ਪਾਸੇ ਆਜ਼ਾਦੀ ਦੇ ਸੰਘਰਸ਼ ਤੋਂ ਮੂੰਹ ਮੋੜਨ ਵਾਲੇ ਡਰਪੋਕ ਤੇ ਸਵਾਰਥੀ ਲੋਕਾਂ ਨੂੰ ਲਾਹਨਤਾਂ ਪਾਈਆਂ ਗਈਆਂ ਹਨ, ਜਿਹੜੀ ਕਿ ਇਹ ਕਵਿਤਾ ਤੁਹਾਡੇ ਨਾਲ ਮੈਂ ਸਾਂਝੀ ਕਰਨੀ ਹੈ। ਆਓ ਤੇ ਚੱਲਦੇ ਹਾਂ ਇਸ ਕਵਿਤਾ ਵੱਲ। ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦਾ। ਦਮ ਵੈਸੇ ਆਰਾਮ ਨੂੰ ਕਿਹਾ ਜਾਂਦਾ, ਜਦੋਂ ਆਪਾਂ ਆਰਾਮ ਕਰਦੇ ਵੀ ਯਾਰ ਦਮ ਲੈ ਲਾ, ਉਹਦੇ ਵਿੱਚ ਆਪਾਂ ਐਨਰਜੀ ਨੂੰ ਹੋਰ ਵੀ ਆਪਾਂ ਇਕੱਠਾ ਕਰਦੇ ਹਾਂ। ਦਮ ਦਿੱਤਿਆਂ ਬਾਝ ਨਹੀਂ ਦਮ ਮਿਲਦਾ, ਬਿਨਾਂ ਦਮ ਦੇ ਢੋਏ ਨਹੀਂ ਢੋਏ ਜਾਂਦੇ। ਭਾਰ, ਕਿਸੇ ਵੀ ਭਾਰ ਕਹਿ ਲਓ, ਉਹ ਨਹੀਂ ਢੋਇਆ ਜਾਂਦਾ, ਜਾਂ ਜਿਹੜਾ ਤੁਹਾਡੇ ਦਿਲ ਦੇ ਵਿੱਚ ਜਜ਼ਬਾ ਹੈ ਉਹ ਵੀ ਨਹੀਂ ਤੁਸੀਂ ਕਰ ਸਕਦੇ। ਜਿਵੇਂ ਕਿ ਉਸ ਵੇਲੇ ਜਿਹੜੇ ਆ ਸੰਘਰਸ਼ ਕੀਤਾ ਜਿਨ੍ਹਾਂ ਨੇ ਆਜ਼ਾਦੀ ਦੀ ਖਾਤਰ, ਉਹਨਾਂ ਵਾਸਤੇ ਆ ਇਹ। ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ। ਜਿਵੇਂ ਮੰਨ ਲਓ ਕੋਈ ਕੋਈ ਖੁਸ਼ੀ ਹੋਵੇ, ਆਪਾਂ ਉਦੋਂ ਰੀਅਲ ਹੱਸਦੇ ਹਾਂ, ਨਹੀਂ ਤਾਂ ਇੱਕੋ ਜਿਹੜਾ ਹਾਸਾ ਹੈ ਉਹ ਵਿਖਾਵਾ ਹੁੰਦਾ ਹੈ। ਬਾਝ ਖੁਸ਼ੀ ਦੇ ਹੱਸਿਆ ਨਹੀਂ ਜਾਂਦਾ, ਰੋਣੇ ਗਮਾਂ ਦੇ ਬਾਝ ਨਹੀਂ ਰੋਏ ਜਾਂਦੇ। ਜਦੋਂ ਵੀ ਆਪਾਂ ਨੂੰ ਰੋਣ ਆਉਂਦਾ, ਕੋਈ ਰੋਣ ਵਾਲੀ ਗੱਲ ਹੁੰਦੀ ਆ, ਆਪਾਂ ਉਦੋਂ ਹੀ ਰੋਂਦੇ ਹਾਂ। ਜੇ ਵੈਸੇ ਹੀ ਬੰਦਾ ਰੋਈ ਜਾਵੇ, ਉਹ ਤਾਂ ਫਿਰ ਇੱਕ ਡਰਾਮਾ ਹੈ। ਦਰਦ ਬਾਝ ਨਹੀਂ ਸੀਨੇ ਵਿੱਚ ਛੇਕ ਪੈਂਦੇ। ਭਾਵ ਜਦੋਂ ਕਿਸੇ ਨੂੰ ਦਰਦ ਉੱਠਦਾ, ਕਿਸੇ ਵੀ ਚੀਜ਼ ਦਾ ਦਰਦ, ਇਕੱਲਾ ਸਰੀਰਕ ਨਹੀਂ, ਕੋਈ ਹੋਰ ਪੱਖੋਂ, ਕਬੀਲਦਾਰੀ ਪੱਖੋਂ, ਪੁੱਤ ਪੁੱਤਾਂ ਪੱਖੋਂ, ਭਰਾਵਾਂ ਪੱਖੋਂ, ਉਦੋਂ ਫਿਰ ਬੰਦੇ ਦੇ ਮਨ ਦੇ ਵਿੱਚ ਜਿਹੜੇ ਆ ਜਾਂ ਦਿਲ ਦੇ ਵਿੱਚ ਛੇਕ ਪੈਂਦੇ ਨੇ। ਦਰਦ ਬਾਝ ਨਹੀਂ ਸੀਨੇ ਵਿੱਚ ਛੇਕ ਪੈਂਦੇ ਤੇ ਛੇਕ ਬਾਝ ਨਹੀਂ ਮੋਤੀ ਪਰੋਏ ਜਾਂਦੇ। ਭਾਵ ਜਿੰਨੇ ਵੀ ਮੋਤੀ, ਜਦੋਂ ਆਪਾਂ ਮਾਲਾ ਬਣਾਉਣੀ ਹੈ ਤੇ ਜੇ ਉਹਦੇ 'ਚ ਛੇਕ ਨਹੀਂ ਹੁੰਦਾ ਤੇ ਆਪਾਂ ਮਾਲਾ ਨਹੀਂ ਬਣਾ ਸਕਦੇ ਜਾਂ ਹਾਰ ਨਹੀਂ ਬਣਾ ਸਕਦੇ। ਸ਼ਰਫ ਦਾਗ ਗੁਲਾਮੀ ਦਾ ਦੇਸ਼ ਉੱਤੋਂ ਕੌਮੀ ਖੂਨ ਦੇ ਬਾਝ ਨਹੀਂ ਧੋਏ ਜਾਂਦੇ। ਸਾਨੂੰ ਐਵੇਂ ਤਾਂ ਨਹੀਂ ਆਜ਼ਾਦੀ ਮਿਲ ਗਈ। ਸ਼ਹੀਦ ਸਰਦਾਰ ਭਗਤ ਸਿੰਘ ਜੀ ਹੋਰੀ, ਚੰਦਰ ਸ਼ੇਖਰ ਹੋਰੀ, ਉਹਨਾਂ ਨੇ ਕੁਰਬਾਨੀਆਂ ਦਿੱਤੀਆਂ। ਕੋਈ ਜਾਣੀ ਕਿ ਵੀ ਦੋ ਹਜ਼ਾਰ ਤੋਂ ਉੱਪਰ ਲੋਕਾਂ ਨੇ ਫਾਂਸੀ ਜਿਹੜੀ ਹੈ ਉਹ ਉਹਨਾਂ ਨੂੰ ਦਿੱਤੀ ਗਈ ਬ੍ਰਿਟਿਸ਼ ਸਰਕਾਰ ਵੱਲੋਂ। ਜਿਵੇਂ ਕਿ ਬੱਬੂ ਮਾਨ ਨੇ ਵੀ ਇੱਕ ਥਾਂ ਬਹੁਤ ਵਧੀਆ ਕਿਹਾ ਸੀ ਵੀ ਇਕੱਲਾ ਜਿਹੜਾ ਚਰਖਾ ਕੱਤ ਕੇ ਨਹੀਂ ਆਜ਼ਾਦੀ ਮਿਲੀ, ਇਹ ਇਹਨਾਂ ਇਹਨਾਂ ਨੇ ਕੁਰਬਾਨੀਆਂ ਦਿੱਤੀਆਂ ਸ਼ਹੀਦਾਂ ਨੇ ਸਾਡੇ ਨੇ, ਤਾਂ ਸਾਨੂੰ ਆਜ਼ਾਦੀ ਮਿਲੀ ਹੈ।
ਜਦੋਂ ਕਿਸੇ ਵੀ ਕੌਮ ਤੇ ਦੇਸ਼ ਅੰਦਰ ਆ ਕੇ ਵਾ ਆਜ਼ਾਦੀ ਦੀ ਵਗਦੀ ਏ, ਜਿਵੇਂ ਸਾਡੇ ਉਸ ਵੇਲੇ ਸੰਤਾਲੀ ਤੋਂ ਪਹਿਲਾਂ ਵਗੀ, ਉਸ ਮੁਲਕ ਦੇ ਸੱਚਿਆਂ ਆਸ਼ਿਕਾਂ ਨੂੰ ਰਹਿੰਦੀ ਹੋਸ਼ ਨਾ ਸੀਸ ਤੇ ਪੱਗ ਦੀ ਏ। ਹੋਸ਼ ਤੋਂ ਭਾਵ ਉਹਨਾਂ ਨੂੰ ਰਹਿੰਦੇ ਨਹੀਂ, ਭਾਵ ਚਾਹੇ ਉਹਨਾਂ ਦੀ ਪੱਗ ਲੱਥ ਜੇ, ਚਾਹੇ ਉਹਨਾਂ ਦਾ ਸ਼ੀਸ਼ ਉਹਨਾਂ ਨੂੰ ਕੁਰਬਾਨ ਕਰਨਾ ਪਵੇ, ਤੇ ਉਹ ਆਜ਼ਾਦੀ ਲੈ ਕੇ ਹੀ ਹਟਦੇ ਨੇ। ਘਰ ਉੱਜੜਦੇ ਸੈਂਕੜੇ ਮੱਖੀਆਂ ਦੇ, ਬੱਤੀ ਮੋਮ ਦੀ ਤਾਂ ਇੱਕ ਜਗਦੀ ਏ। ਸ਼ਰਫ ਖੂਨ ਗਰੀਬਾਂ ਦੇ ਨੁੱਚੜ ਜਾਂਦੇ, ਮਹਿੰਦੀ ਹੋਰਨਾਂ ਤੇ ਹੱਥੀਂ ਲੱਗਦੀ ਏ। ਜਿਵੇਂ ਕੁਰਬਾਨੀਆਂ ਤਾਂ ਦਿੱਤੀਆਂ ਸ਼ਹੀਦ ਭਗਤ ਸਿੰਘ ਹੋਰਾਂ ਨੇ ਜਾਂ ਉਨ ਉਸ ਵੇਲੇ ਸਾਰਿਆਂ ਨੇ, ਪਰ ਅੱਜ ਰਾਜ ਕਰਨ ਵਾਲੇ ਕੋਈ ਹੋਰ ਆ, ਉਹਨਾਂ ਨੂੰ ਮੇਰਾ ਖਿਆਲ ਆ ਚਿੱਤ ਚੇਤਾ ਵੀ ਨਹੀਂ ਉਹਨਾਂ ਦਾ ਕਿ ਉਹਨਾਂ ਨੇ ਕਿਵੇਂ ਆਜ਼ਾਦੀ ਲਈ ਤੇ ਉਹਨਾਂ ਦੇ ਕੀ ਅਸੂਲ ਸੀ, ਉਹਨਾਂ ਦੇ ਮਨ ਦੇ ਵਿੱਚ ਕੀ ਸੀ ਕਿ ਆਜ਼ਾਦ ਭਾਰਤ ਦੇ ਵਿੱਚ ਕੀ ਹੋਊਗਾ। ਹੋ ਸਕਦਾ ਉਹਨਾਂ ਦੀ ਸੋਚ ਦੇ ਹੀ ਇਹ ਉਲਟ ਹੀ ਹੋ ਰਿਹਾ ਜਾਂ ਹੋ ਰਿਹਾ ਹੋਵੇਗਾ। ਬਹੁਤੇ ਦੁੱਖ ਝੱਲਦੇ ਦੇਸ਼ ਬਦਲੇ ਬੰਦੇ ਕੌਮ ਦੇ ਜਿਹੜੇ ਦਲੇਰ ਹੁੰਦੇ। ਇੱਟਾਂ ਉਸੇ ਨੂੰ ਬਹੁਤ ਪੈਂਦੀਆਂ ਨੇ ਜਿਹੜੀ ਬੇਰੀ ਦੇ ਨਾਲ ਨੇ ਬੇਰ ਹੁੰਦੇ। ਉਹਨਾਂ ਨੇ ਇੱਕ ਉਦਾਹਰਨ ਦਿੱਤੀ ਹੈ ਇਹ। ਕੌਣ ਪੁੱਛਦਾ ਕਾਵਾਂ ਤੇ ਗਿੱਦੜਾਂ ਨੂੰ, ਕੈਦ ਪਿੰਜਰੇ ਬਾਜ ਤੇ ਸ਼ੇਰ ਹੁੰਦੇ। ਕਤਰੇ ਲਹੂ ਦੇ ਪਾਣੀ ਦੇ ਬੰਦ ਹੋ ਕੇ, ਸ਼ਰਫ ਮੋਤੀ ਤੇ ਮੁਸ਼ਕ ਫੇਰ ਹੁੰਦੇ। ਭਾਵ ਇਹਨਾਂ ਉਹਨਾਂ ਨੇ ਸ਼ਹੀਦਾਂ ਨੇ ਸਾਡਿਆਂ ਨੇ ਕੁਰਬਾਨੀਆਂ ਦਿੱਤੀਆਂ ਤਾਂ ਜੇ ਦੇਸ਼ ਆਜ਼ਾਦ ਸਾਡਾ ਹੋਇਆ। ਤੇ ਅੱਜ ਲਈ ਇੰਨਾ ਹੀ। ਮੇਰੀ ਫੇਰ ਤੁਹਾਡੇ ਅੱਗੇ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਮੇਰੇ ਯੂਟਿਊਬ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ ਤੇ ਕਰਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।